ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ HARCHOWAL। HARCHOWAL ਪਿੰਡ ਤੋਂ ਕੁਝ ਸੰਗਤਾਂ ਨੇ ਸਾਨੂੰ ਸੁਨੇਹਾ ਦਿੱਤਾ ਸੀ ਕਿ ਮਾਤਾ ਜੀ ਨੇ, ਇੰਦਰ ਕੌਰ ਇਹਨਾਂ ਦਾ ਨਾਮ ਹੈ। ਮਾਤਾ ਜੀ ਦੀ ਹਾਲਤ ਕਾਫੀ ਖਰਾਬ ਹੈ, ਸਰੀਰਕ ਪੱਖੋਂ ਵੀ ਕਾਫੀ ਠੀਕ ਨਹੀਂ ਹੈਗੇ, ਤੇ ਕਿਉਂਕਿ ਘਰ ਦੀ ਗਰੀਬੀ ਦੇ ਕਰਕੇ ਇੱਦਾਂ ਦੇ ਹਾਲਾਤ ਹੋ ਗਏ, ਕੋਈ ਇਲਾਜ ਨਹੀਂ ਇਹਨਾਂ ਦਾ ਹੋ ਸਕਿਆ। ਆਪਣੀ ਬੇਟੀ ਕੋਲ ਰਹਿੰਦੇ ਆ। ਬੇਟੀ ਇਹਨਾਂ ਦੀ ਘਰਾਂ ਦੇ ਵਿੱਚ ਝਾੜੂ ਪੋਚਾ ਕਰਦੇ ਆ ਤੇ ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਇੱਕ ਉਹਨਾਂ ਦਾ ਬੇਟਾ ਵੀ ਹੈ ਤੇ ਪੜ੍ਹਦਾ ਵੀ ਹੈ ਸਕੂਲ ਦੇ ਵਿੱਚ, ਤੇ ਹੋਰ ਵੀ ਤੁਹਾਨੂੰ ਪਤਾ ਘਰਾਂ ਦੇ ਖਰਚੇ, ਤੇ ਕਮਰਾ ਵੀ ਜਿਹੜਾ ਹੈ ਮਕਾਨ ਕਿਰਾਏ 'ਤੇ ਹੈ, ਉਹਦਾ ਕਿਰਾਇਆ ਵੀ ਦੇਣਾ। ਸੋ ਹਾਲਾਤ ਕਾਫੀ ਖਰਾਬ ਹੋ ਗਏ। ਸੋ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਅਸੀਂ ਮਾਤਾ ਜੀ ਨੂੰ ਲੈਣ ਆਏ ਹਾਂ, ਗੱਲਬਾਤ ਕੀਤੀ ਹੈ। ਤੇ ਮੋਹ ਮਮਤਾ ਤਾਂ ਦੇਖੋ ਹੁੰਦੀ ਹੈ, ਧੀਆਂ ਪੁੱਤਰਾਂ ਤੋਂ ਦੂਰ ਘਰ ਨੂੰ ਆਪਣੇ ਨੂੰ ਛੱਡ ਕੇ ਜਾਣਾ ਕਿਤੇ ਔਖਾ ਹੁੰਦਾ ਆ, ਪਰ ਮਜਬੂਰੀ ਬਸ ਇਹ ਸਾਰਾ ਕੁਛ ਕਰਨਾ ਪੈਂਦਾ। ਸਾਡਾ ਵੀ ਦਿਲ ਨਹੀਂ ਕਰਦਾ ਇਸ ਤਰੀਕੇ ਦੇ ਨਾਲ ਅਸੀਂ ਕਿਸੇ ਨੂੰ ਉਹਨਾਂ ਦੇ ਘਰੋਂ ਬੱਚਿਆਂ ਤੋਂ ਦੂਰ ਲੈ ਕੇ ਆਈਏ, ਪਰ ਇਹ ਸਭ ਇਹਨਾਂ ਦੇ ਭਲੇ ਦੇ ਵਾਸਤੇ ਹੀ ਆਪਾਂ ਕਰਦੇ ਹਾਂ ਕਿ ਇਹਨਾਂ ਦੀ ਚੰਗੀ ਜਿਹੜੀ ਦੇਖਭਾਲ ਹੋ ਸਕੇ, ਇਹਨਾਂ ਦਾ ਇਲਾਜ ਹੋ ਸਕੇ, ਟਾਈਮ ਦੇ ਨਾਲ ਰੋਟੀ ਪਾਣੀ, ਨਹਾਉਣਾ ਧੋਣਾ, ਇਹਨਾਂ ਦਾ ਵਧੀਆ ਸੇਵਾ ਜਿਹੜੀ ਹੋ ਸਕੇ। ਸੋ ਇਸ ਕਰਕੇ ਹੀ ਅਸੀਂ ਇਹਨਾਂ ਨੂੰ ਮਤਲਬ ਅਸੀਂ ਲੈ ਕੇ ਆਏ ਹਾਂ। ਤੇ ਵਾਹਿਗੁਰੂ ਸਾਨੂੰ ਸਮਰੱਥਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਆਪ ਅਸੀਸਾਂ ਦਿਓ ਤਾਂ ਕਿ ਅਸੀਂ ਵਧੀਆ ਤਰੀਕੇ ਦੇ ਨਾਲ ਇਹਨਾਂ ਬਜ਼ੁਰਗਾਂ ਦੀ ਸੇਵਾ ਜਿਹੜੀ ਉਹ ਕਰ ਸਕੀਏ। ਤੇ ਇਹਦੇ ਵਿੱਚ ਸਾਰੀਆਂ ਸੰਗਤਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਸਾਡੇ, ਕਿਉਂਕਿ ਇਹ ਜਿਹੜੇ ਕਾਰਜ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲਦੇ ਨੇ, ਕੋਈ ਵੀ ਇਕੱਲਾ ਬੰਦਾ ਇਸ ਸੇਵਾ ਨੂੰ ਨਹੀਂ ਕਰ ਸਕਦਾ। ਸੋ ਅਸੀਂ ਖੁਸ਼ਕਿਸਮਤ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਸੇਵਾ ਦੇ ਲਈ ਚੁਣਿਆ ਹੈ ਤੇ ਆਪ ਸਭ ਸੰਗਤਾਂ ਦਾ ਸਾਡੇ ਨਾਲ ਸਹਿਯੋਗ ਵੀ ਹੈ। ਸੋ ਲੇਕਿਨ ਅਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਅੱਗੇ ਆਪਾਂ ਸੁਨੇਹਾ ਦਈਏ ਉਹਨਾਂ ਲੋਕਾਂ ਤੱਕ ਜਿਹੜੇ ਬੱਚੇ ਆਪਣੇ ਮਾਂ ਪਿਓ ਦੀ ਜਿਹੜੀ ਸੇਵਾ ਦੇਖਭਾਲ ਨਹੀਂ ਕਰ ਪਾ ਰਹੇ, ਤੇ ਮਾਂ ਪਿਓ ਦਾ ਜਿਹੜਾ ਲੇਖਾ ਜੋਖਾ ਨਹੀਂ ਦਿੱਤਾ ਜਾ ਸਕਦਾ। ਮਾਂ ਪਿਓ ਦੀ ਸੇਵਾ ਸਾਡਾ ਮੁੱਢਲਾ ਫਰਜ਼ ਬਣਦਾ। ਸੋ ਸਾਨੂੰ ਸਾਰਿਆਂ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ, ਉੱਥੇ ਅਸੀਂ ਆਪਣੇ ਮਾਂ ਪਿਓ ਨੂੰ ਵੀ ਨਾਲ ਰੱਖੀਏ, ਉਹਨਾਂ ਦੀ ਸੇਵਾ ਕਰੀਏ। ਮਾਂ ਪਿਓ ਨੇ ਕੋਈ ਰਾਤ ਨੂੰ ਉੱਠ ਉੱਠ ਕੇ ਖਾਣਾ ਨਹੀਂ ਹੁੰਦਾ ਬਹੁਤਾ, ਤੇ ਉਹ ਪਿਆਰ ਹੀ ਮੰਗਦੇ ਆ ਕਿ ਚਲੋ ਰਲ ਮਿਲ ਕੇ। ਬਾਕੀ ਮਾਤਾ ਪਿਤਾ ਬਜ਼ੁਰਗਾਂ ਦਾ ਸੁਭਾਅ ਹੋ ਜਾਂਦਾ, ਥੋੜ੍ਹਾ ਜਿਹਾ ਸਾਨੂੰ ਉਹਨਾਂ ਦੇ ਨਾਲ ਕਿ ਸਮਝੌਤਾ ਕਰਨਾ ਚਾਹੀਦਾ। ਉਹ ਤਾਂ ਨਹੀਂ ਬਦਲ ਸਕਦੇ, ਪਰ ਸਾਨੂੰ ਥੋੜ੍ਹਾ ਬਹੁਤਾ ਜ਼ਰੂਰ ਬਦਲ ਜਾਣਾ ਚਾਹੀਦਾ, ਕਿਉਂਕਿ ਸਾਡੇ ਮਾਂ ਪਿਓ ਨੇ ਜਿਨ੍ਹਾਂ ਦੇ ਕਰਕੇ ਸਾਡਾ ਇਸ ਸੰਸਾਰ ਦੇ ਉੱਤੇ ਵਜੂਦ ਹੈ। ਸੋ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।